Hello friends, welcome in Uppal GK. ਅੱਜ ਆਪਾਂ ਪੰਜਾਬੀ ਵਿਆਕਰਣ ਦਾ ਭਾਗ ਸ਼ੁਰੂ ਕਰਨ ਲੱਗੇ ਹਾਂ, ਜੋ ਕਿ ਪੰਜਾਬ ਦੇ ਗੌਰਮੈਂਟ ਐਗਜ਼ਾਮ ਦੇ ਵਿੱਚ ਐਲੀਜੀਬਿਲਟੀ ਟੈਸਟ ਹੈ, ਜਿਹੜਾ ਕਿ ਕਲੀਅਰ ਕਰਨਾ ਬਹੁਤ ਜ਼ਰੂਰੀ ਹੁੰਦਾ। ਤਾਂ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓਜ਼ ਦੇ ਵਿੱਚ ਕਵਰ ਕਰਾਂਗੇ ਪੰਜਾਬੀ ਐਲੀਜੀਬਿਲਟੀ ਟੈਸਟ, ਜੋ ਕਿ ਕੋਈ ਵੀ ਤੁਸੀਂ ਗੌਰਮੈਂਟ ਐਗਜ਼ਾਮ ਦੇਵੋ ਪੰਜਾਬ ਦਾ, ਤਾਂ ਉਹਦੇ ਤੋਂ ਪਹਿਲਾਂ ਪੰਜਾਬੀ ਐਲੀਜੀਬਿਲਟੀ ਟੈਸਟ ਹੁੰਦਾ। ਅਗਰ ਉਹ ਕਲੀਅਰ ਹੋਏਗਾ ਤਾਂ ਹੀ ਤੁਹਾਡਾ ਅਗਲਾ ਪੇਪਰ ਚੈੱਕ ਹੋਏਗਾ। ਤਾਂ ਸਭ ਤੋਂ ਪਹਿਲਾਂ ਅੱਜ ਅਸੀਂ ਪਾਰਟ 1 ਲੈ ਕੇ ਆ ਰਹੇ ਹਾਂ, ਨਾਂਵ, ਜਿਹਨੂੰ ਕਿ ਇੰਗਲਿਸ਼ ਦੇ ਵਿੱਚ ਨਾਊਨ ਕਹਿੰਦੇ ਆ। ਤਾਂ ਸਭ ਤੋਂ ਪਹਿਲਾਂ ਆਪਣੇ ਕੋਲ ਨਾਮ ਦੀ ਪਰਿਭਾਸ਼ਾ। ਜਿਹੜੇ ਸ਼ਬਦਾਂ ਤੋਂ ਕਿਸੇ ਜੀਵ, ਗੁਣ, ਸਥਾਨ, ਵਸਤੂ, ਭਾਵ ਆਦਿ ਦਾ ਬੋਧ ਹੁੰਦਾ, ਉਸ ਨੂੰ ਨਾਂਵ ਕਿਹਾ ਜਾਂਦਾ ਹੈ। ਠੀਕ ਹੈ, ਜੀਵ, ਗੁਣ, ਸਥਾਨ, ਵਸਤੂ, ਭਾਵ ਆਦਿ ਦਾ, ਜਿਵੇਂ ਸਰਹੰਦ, ਕਮਲ, ਕੁਰਸੀ, ਸ਼ੇਰ ਆਦਿ। ਇਹ ਸਭ ਕੀ ਹੈ? ਨਾਮ ਹੈ। ਮਤਲਬ ਆਪਾਂ ਕਿਸੇ ਨੂੰ ਵੀ ਕਿਸੇ ਨਾਮ ਨਾਲ ਬੁਲਾਉਂਦੇ ਹਾਂ, ਉਹ ਨਾਊਨ ਹੈ। ਠੀਕ ਹੈ, ਜਿਵੇਂ ਕੋਈ ਖਾਸ ਨਾਮ। ਹੁਣ ਇਹਦੀਆਂ ਪੰਜ ਕਿਸਮ ਹੈ। ਕਿਹੜੀ ਕਿਹੜੀ ਕਿਸਮ ਹੈ? ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਭਾਵਵਾਚਕ ਨਾਮ। ਇਹ ਪੰਜ ਤਰ੍ਹਾਂ ਦਾ ਹੁੰਦਾ, ਯਾਦ ਰੱਖਣਾ: ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਜਾਂ ਭਾਵਵਾਚਕ ਨਾਮ। ਹੁਣ ਇਹਨਾਂ ਜਿਹੜੀਆਂ ਆਪਣੇ ਕੋਲ ਕਿਸਮ ਹੈ, ਇਹਨਾਂ ਨੂੰ ਆਪਾਂ ਡਿਟੇਲ 'ਚ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਹੈਗਾ ਆਮ ਨਾਮ। ਇਹਨੂੰ ਆਪਾਂ ਜਾਤੀ ਨਾਮ ਵੀ ਕਿਹਾ ਜਾਂਦਾ। ਜਿਹੜੇ ਨਾਮ ਆਮ ਮਨੁੱਖ, ਵਸਤੂਆਂ, ਸਥਾਨ, ਜਾਨਵਰਾਂ ਆਦਿ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਆਮ ਨਾਮ ਕਿਹਾ ਜਾਂਦਾ ਹੈ। ਜਿਵੇਂ ਬੱਸ, ਕੋਈ ਵੀ ਬੱਸ ਹੋ ਸਕਦੀ ਹੈ, ਬੱਚਾ, ਨਦੀ, ਦਰਿਆ, ਘੋੜਾ ਆਦਿ। ਇਹ ਸਾਰੇ ਕੀ ਹੈ? ਆਮ ਨਾਮ ਹਨ। ਠੀਕ ਹੈ, ਇੱਥੇ ਆਪਾਂ ਦੇਖੋ ਕਿਸੇ ਦਰਿਆ ਦਾ ਪ੍ਰੋਪਰ ਨਾਮ ਨਹੀਂ ਲਿੱਤਾ, ਸਿਰਫ ਇੱਕ ਦਰਿਆ ਹੈ। ਦਰਿਆ ਤਾਂ ਹੁਣ ਸਾਰਿਆਂ ਨੂੰ ਕਿਹਾ ਜਾਂਦਾ। ਠੀਕ ਹੈ, ਜਿਹੜੇ ਦਰਿਆ ਹੈ, ਤਾਂ ਇਸ ਕਰਕੇ ਪ੍ਰੋਪਰ ਨਾਮ ਨਹੀਂ ਲਿੱਤਾ, ਤਾਂ ਫਿਰ ਆਮ ਨਾਮ ਦੇ ਵਿੱਚ ਆ ਜਾਊਗਾ। ਉਦਾਹਰਨ ਦੇ ਤੌਰ 'ਤੇ ਕੁਛ ਉਦਾਹਰਨਾਂ ਲੈਂਦੇ ਹਾਂ, ਜਿਵੇਂ ਲੜਕਾ ਖੇਡ ਰਿਹਾ ਹੈ। ਹੁਣ ਲੜਕਾ ਕੀ ਹੈ? ਆਮ ਨਾਮ ਹੈ। ਮੁੰਡੇ ਪੜ੍ਹ ਰਹੇ ਹਨ, ਮੁੰਡਾ ਕੀ ਹੈ? ਆਮ ਨਾਮ ਹੈ। ਇਹ ਕੁਰਸੀ ਅਨਮੋਲ ਦੀ ਹੈ, ਕੁਰਸੀ ਕੀ ਹੈ? ਆਮ ਨਾਮ ਹੈ। ਠੀਕ ਹੈ, ਜੇ ਅਨਮੋਲ ਦੀ ਗੱਲ ਆ ਜਾਵੇ ਫਿਰ ਉਹ ਆਮ ਨਾਮ ਨਹੀਂ, ਅਨਮੋਲ ਕੋਈ ਪ੍ਰੋਪਰ ਨਾਮ ਹੋ ਗਿਆ। ਹੁਣ ਦੂਜਾ ਹੈਗਾ ਤੁਹਾਡੇ ਕੋਲ ਖਾਸ ਨਾਮ। ਜਿਹੜੇ ਨਾਮ ਕਿਸੇ ਖਾਸ ਮਨੁੱਖ, ਵਸਤੂ, ਜਾਨਵਰ, ਸਥਾਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਵੇਂ ਜਲੰਧਰ ਇੱਕ ਖਾਸ ਸ਼ਹਿਰ ਹੋ ਗਿਆ, ਸਤਲੁਜ ਇਹ ਦਰਿਆ ਹੋ ਗਿਆ, ਤਾਜ ਮਹਿਲ ਜਿਹੜਾ ਯੂਪੀ ਦੇ ਵਿੱਚ ਆਗਰੇ 'ਚ ਤਾਜ ਮਹਿਲ ਹੋ ਗਿਆ। ਠੀਕ ਹੈ, ਇਹ ਕੀ ਹੈ? ਜਿਹੜੇ ਖਾਸ ਨਾਮ ਹੈ, ਜਿਹਨੂੰ ਕਿਸੇ ਖਾਸ ਨਾਮ ਲਈ ਵਰਤਿਆ ਜਾਂਦਾ, ਉਹ ਆਪਣੇ ਕੋਲ ਖਾਸ ਨਾਮ ਹੁੰਦਾ। ਉਦਾਹਰਨ ਦੇ ਤੌਰ 'ਤੇ ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ। ਹੁਣ ਦੇਖੋ, ਖਾਸ ਕਰਕੇ ਲੁਧਿਆਣਾ ਮਤਲਬ ਲੁਧਿਆਣੇ ਦੀ ਗੱਲ ਹੋ ਰਹੀ ਹੈ। ਅੰਮ੍ਰਿਤਸਰ ਸਾਹਿਬ ਇਤਿਹਾਸਕ ਸ਼ਹਿਰ ਹੈ।
ਹੁਣ ਅੰਮ੍ਰਿਤਸਰ ਸਾਹਿਬ ਇਤਿਹਾਸਕ ਸ਼ਹਿਰ ਹੈ। ਕਮਲ ਸਭ ਤੋਂ ਹੁਸ਼ਿਆਰ ਬੱਚਾ ਹੈ। ਇਹ ਕੀ ਹੈ? ਖਾਸ ਨਾਮ ਹੋ ਗਏ। ਕਿਸੇ ਮਤਲਬ ਖਾਸ ਚੀਜ਼ ਦੇ ਨਾਮ ਹੈ, ਉਹਨੂੰ ਆਪਾਂ ਖਾਸ ਨਾਮ ਕਿਹਾ ਜਾਂਦਾ ਹੈ। ਅੱਗੇ ਹੈਗਾ ਵਸਤੂਵਾਚਕ ਨਾਮ। ਜਿਹੜੇ ਨਾਮ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਦੁੱਧ, ਤੇਲ, ਰੇਤ, ਚਾਵਲ, ਕਣਕ, ਇਹ ਸਭ ਕੀ ਆਪਣੇ ਕੋਲ ਵਸਤੂਵਾਚਕ ਨਾਮ ਹੈ। ਠੀਕ ਹੈ, ਜਿਹੜੀਆਂ ਗਿਣੀਆਂ, ਤੋਲੀਆਂ ਤੇ ਮਿਣੀਆਂ ਜਾਣ ਵਾਲੀਆਂ ਵਸਤੂਆਂ ਲਈ ਵਰਤਿਆ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਸੋਨਾ। ਸੋਨਾ ਬਹੁਤ ਕੀਮਤੀ ਧਾਤੂ ਹੈ, ਇਹ ਦੇਖੋ ਤੋਲਿਆ ਜਾਂਦਾ। ਬਜਰੀ ਭਾਰੀ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਪਨੀਰ ਸਹੀ ਨਹੀਂ ਮਿਲ ਰਿਹਾ। ਹੁਣ ਜਿਹੜੇ ਆਪਾਂ ਬਲੂ ਕਲਰ, ਨੀਲੇ ਕਲਰ ਦੇ ਵਿੱਚ ਕੀਤੇ ਆ, ਇਹ ਕੀ ਹੈ? ਵਸਤੂਵਾਚਕ ਨਾਮ। ਫਿਰ ਹੈਗਾ ਆਪਣੇ ਕੋਲ ਇਕੱਠਵਾਚਕ ਨਾਮ। ਜਿਹੜੇ ਨਾਮ ਵਸਤੂਆਂ ਜਾਂ ਜੀਵਾਂ ਦੇ ਸਮੂਹ ਦਾ ਇਕੱਠ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਫੌਜ, ਭੀੜ, ਇੱਜੜ, ਟੀਮ ਆਦਿ। ਇਹ ਸਾਰੇ ਕੀ ਹੈ? ਇਕੱਠਵਾਚਕ। ਜਿਹੜੇ ਇੱਕ ਪੂਰੇ ਇਕੱਠ ਨੂੰ ਸੰਬੋਧਿਤ ਕਰਦਾ ਇੱਕ ਸ਼ਬਦ, ਉਹਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ। ਉਦਾਹਰਨ ਦੇ ਤੌਰ 'ਤੇ ਵਿਦਿਆਰਥੀ ਜਮਾਤ ਵਿੱਚ ਬੈਠੇ ਹਨ। ਹੁਣ ਦੇਖੋ, ਜਮਾਤ ਇੱਕ ਸਟੂਡੈਂਟ ਦੇ ਗਰੁੱਪ ਨੂੰ ਰਿਪਰੈਜ਼ੈਂਟ ਕਰ ਰਿਹਾ, ਤਾਂ ਜਮਾਤ ਕੀ ਹੋ ਗਿਆ? ਇੱਕ ਇਕੱਠਵਾਚਕ ਨਾਮ ਹੋ ਗਿਆ। ਫੌਜ, ਫੌਜ ਵਿੱਚ ਅਨੁਸ਼ਾਸਨ ਕਾਇਮ ਰਹਿੰਦਾ ਹੈ। ਫੌਜ ਕੀ ਹੈ? ਇੱਕ ਆਪਣੇ ਕੋਲ ਇਕੱਠਵਾਚਕ ਨਾਮ ਹੈ। ਸਾਡੀ ਟੀਮ ਮੈਚ ਜਿੱਤ ਗਈ। ਟੀਮ ਦੇ ਵਿੱਚ ਦੇਖੋ 11 ਖਿਡਾਰੀ ਹੈ, ਜੇ ਕ੍ਰਿਕਟ ਦੀ ਟੀਮ ਹੈ, ਤਾਂ ਇਹ ਵੀ ਕੀ ਹੈ? ਇੱਕ ਇਕੱਠਵਾਚਕ ਨਾਮ ਹੈ। ਜਿਹਦੇ ਵਿੱਚ ਇੱਕ ਗਰੁੱਪ ਨੂੰ ਪੂਰਾ ਨਾਮ ਦਿੱਤਾ ਜਾਂਦਾ, ਉਸ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ। ਫਿਰ ਅੱਗੇ ਹੈਗਾ ਭਾਵਵਾਚਕ ਨਾਮ। ਜਿਹੜੇ ਨਾਮ ਵਸਤੂਆਂ ਜਾਂ ਸਥਿਤੀਆਂ ਦੇ ਅਜਿਹੇ ਗੁਣ ਜਾਂ ਔਗਣ ਲਈ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਛੂਹਿਆ ਨਹੀਂ ਜਾ ਸਕਦਾ ਬਲਕਿ ਮਹਿਸੂਸ ਕੀਤਾ ਜਾ ਸਕਦਾ, ਉਹਨਾਂ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ। ਮਤਲਬ ਜਿਹੜੀਆਂ ਚੀਜ਼ਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਆਪਾਂ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਗਰਮੀ, ਸਰਦੀ, ਪਿਆਰ, ਅਮੀਰ, ਖੁਸ਼ੀ, ਦੁੱਖ, ਦਰਦ, ਅਮੀਰੀ, ਠੀਕ ਹੈ, ਇਹ ਸਾਰੇ ਕੀ ਹੈ? ਭਾਵਵਾਚਕ ਨਾਮ ਹੈ, ਜਿਨ੍ਹਾਂ ਨੂੰ ਆਪਾਂ ਸਿਰਫ ਮਹਿਸੂਸ ਕਰ ਸਕਦੇ ਹਾਂ। ਜਿਵੇਂ ਸੱਚ ਹਮੇਸ਼ਾ ਕੌੜਾ ਹੁੰਦਾ ਹੈ। ਹੁਣ ਦੇਖੋ, ਸੱਚ ਹੈ, ਇਹ ਮਹਿਸੂਸ ਕੀਤਾ ਜਾ ਸਕਦਾ, ਦੇਖਿਆ ਨਹੀਂ ਜਾ ਸਕਦਾ, ਤਾਂ ਇਹ ਕੀ ਹੋ ਗਿਆ? ਇੱਕ ਭਾਵਵਾਚਕ ਨਾਮ ਹੋ ਗਿਆ। ਇਸੇ ਤਰ੍ਹਾਂ ਅੱਜ ਗਰਮੀ ਬਹੁਤ ਹੈ, ਗਰਮੀ ਮਹਿਸੂਸ ਕੀਤੀ ਜਾ ਸਕਦੀ ਹੈ। ਅੱਜ ਠੰਡ ਬਹੁਤ ਹੈ, ਠੀਕ ਹੈ, ਮੈਨੂੰ ਬਹੁਤ ਖੁਸ਼ੀ ਹੋਈ, ਇਹ ਸਾਰੇ ਕੀ ਹੈ? ਭਾਵਵਾਚਕ ਨਾਮ ਹੈ। ਤਾਂ ਇਹ ਸੀ ਸਾਡੇ ਆਪਣੇ ਕੋਲ ਨਾਂਵ ਦੀਆਂ ਪੰਜ ਕਿਸਮਾਂ। ਅਤੇ ਇਸੇ ਤਰ੍ਹਾਂ ਆਪਾਂ ਸਾਰਾ ਐਲੀਜੀਬਿਲਟੀ, ਪੰਜਾਬੀ ਐਲੀਜੀਬਿਲਟੀ ਜਿਹੜਾ ਪੇਪਰ ਆ, ਉਹਦੇ ਸਾਰੀਆਂ ਵੀਡੀਓ ਇਹ ਕਵਰ ਕਰਾਂਗੇ ਇਸ ਚੈਨਲ ਉੱਤੇ। ਤਾਂ ਅਗਰ ਤੁਸੀਂ ਵੀਡੀਓ ਠੀਕ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। Thanks for watching and.